ਮਾਜੀ ਮੇਰਾ ਨਾਮ ਹਰਿੰਦਰ ਸਿੰਘ ਹੈ ਪਿੰਡ ਕਿਹੜਾ ਜੀ ਪਿੰਡ ਲੱਦਾ ਜੜੀ ਜੀ ਹਾਂ ਉਰੇ ਕੀ ਕਰਦੇ ਪੂਰੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ ਤੇ ਇਹ ਰੈਕ ਦਾ ਕੰਮ ਕਰਦੇ ਹਾਂ ਮੈਂ ਉਹ ਟੁਕਾਟ ਆਪਣਾ ਰਾਤ 11 ਵਜੇ ਇੱਕ 11:30 ਵਜੇ ਤੱਕ ਤਕਰੀਬਨ ਰੋਟੀ ਖਾ ਕੇ ਅਸੀਂ ਹਟੇ ਸੀਗੇ ਉਸ ਤੋਂ ਬਾਅਦ ਆ ਪਿੱਛੇ ਪਟ્રોલ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅੰਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈਗੀ ਇਹ ਸਾਡਾ ਸਟਾਕ ਘੱਟੋ ਘੱਟ 300 400 ਕਿਲੇ ਦਾ ਸਟਾਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ ਇਹ ਇਹ ਸਾਡਾ ਸਾਰੀ ਵੀ ਲਾ ਲੋ ਵੀ 2 ਮਿੰਟ ਚ ਬੰਦਾ ਤੈਸ ਨੇਸ ਕਰਕੇ ਸਾਰਾ ਕੁਝ ਜੀ ਹੁਣ ਏਡੇ ਏਡੇ ਸੰਦ ਨੇ ਸਾਡੇ 70 80 ਲੱਖ ਦਾ ਪ੍ਰੋਜੈਕਟ ਆ ਬਾਕੀ ਟਰੈਕਟਰ ਵਗੈਰਾ ਲੇਬਰ ਵਗੈਰਾ ਬਹੁਤ ਕੁਝ ਸਾਡਾ ਖਰਚਾ ਬਹੁਤ ਹੈ ਇਸ ਚੀਜ਼ ਤੇ ਤਾਂ ਇਹ ਚੀਜ਼ ਚੱਲਣੀ ਵੀ ਬਹੁਤ ਔਖੀ ਹੈ ਜੀ ਹਾਂ ਪ੍ਰਸ਼ਾਸਨ ਬੋਲੇ ਚੀਜ਼ ਪ੍ਰਸ਼ਾਸਨ ਨੂੰ ਰਾਤ ਸਰ 12 ਵਜੇ ਫੋਨ ਕਰਿਆਗਾ ਕੋਈ ਪ੍ਰਸ਼ਾਸਨ ਨੇ ਸਾਡੀ ਸੁਣੀ ਸੁਣਵਾਈ ਨਹੀਂ ਕੀਤੀ ਕੋਈ ਹੋਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ ਤਿੰਨ ਚਾਰ ਗੱਡੀਆਂ ਆਈਆਂ ਕੋਈ ਨਾਬੇ ਤੋਂ ਆਈ ਕੋਈ ਸੰਗਰੂਰ ਤੋਂ ਆਈ ਜੀ ਕੋਈ ਪਾਤਣਾ ਤੋਂ ਆਈ ਕੋਈ ਪਟਿਆਲੇ ਤੋਂ ਆਈ ਐਦਾਂ ਗੱਡੀਆਂ ਫਾਇਰ ਬ੍ਰੀਡ ਦੀਆਂ ਆਈਆਂ ਨੇ ਜੀ ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਹ ਚੀਜ਼ ਦੀ ਅਗਰ ਗੱਲ ਕਰੀ ਕੋਈ ਪ੍ਰਸ਼ਾਸਨ ਬੋਲੋ ਚੀਤੀ ਮਦਦ ਕੀਤੀ ਜਾਂ ਕੋਈ ਜੀ ਤੁਹਾਨੂੰ ਲੱਗਦੇ ਵੀ ਚੀਜ਼ ਜੇ ਕਰੇ ਆਪਾਂ ਕੋਈ ਜੀ ਸਰ ਦੇਖੀ ਜੇ ਇਹ ਲਾ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ ਤੇ ਕੋਈ ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ ਬਾਕਾਇਦਾ ਚੰਨੂ ਪਿੰਡ ਦੇ ਸਰਪੰਚ ਵੀ ਆਏ ਸੀਗੇ ਉਹਨਾਂ ਨੇ ਬਾਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਹੁਣ ਕੀ ਮਦਦ ਵੀ ਮੰਗ ਕਰ ਮਾਤਾਵਾਸੀ ਦੇਖੋ ਪਏ 35-40 ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ ਚ ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ ਮੈਂ ਇੱਥੇ ਪਰਾਲੀ ਦਾ ਅਸੀਂ ਕੰਮ ਕਰਦੇ ਆ ਪਰਿਵਾਰ ਆ ਸਾਡਾ ਤੇ ਬੇਲਰ ਨੇ ਸਾਡੇ ਕੋਲ ਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਆ ਸਰਕਾਰ ਵੱਲੋਂ ਵੀ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੀਲਰ ਚਲਾਓ ਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੁਕਿਆ ਜਾਵੇ ਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ ਤੇ ਲੈ ਕੇ ਪਰਾਲੀ ਦਾ ਸਟਾਕ ਕਰ ਰਹੇ ਸੀਗੇ ਤੇ ਸੋ ਤਕਰੀਬਨ ਅਸੀਂ ਲਗਭਗ 1 ਮਹੀਨੇ ਤੋਂ ਇੱਥੇ ਕੰਮ ਕਰ ਰਹੇ ਆ ਜਿਹਦੇ ਜਿਹਦੇ ਚੱਲਦੇ ਆ ਇੱਥੇ ਲਗਭਗ ਜਿਹੜਾ ਹੈਗਾ ਵੀ 300 ਕਿਲੇ ਦੇ ਅਰਾਊਂਡ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ ਸੋ ਜਿਹੜਾ ਕੀ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ 35-40 ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ ਪਰ ਅਸੀਂ ਰਾਤ ਨੂੰ ਜਦੋਂ ਸਾਨੂੰ 11:00 ਵਜੇ ਪਤਾ ਲੱਗਿਆ ਵੀ ਅੱਗ ਲੱਗ ਚੁੱਕੀ ਹੈ ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ ਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜਾ ਦੂਰ ਨੇ ਕੋਈ ਸੰਗਰੂਰ ਤੋਂ ਆਈਆ ਕੋਈ ਨਾਭੇ ਤੋਂ ਆਈਆ ਕੋਈ ਪਟਿਆਲੇ ਤੋਂ ਆਉਣ ਦਾ ਟਾਈਮ ਲੱਗਿਆ ਜਿਸ ਕਰਣ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ ਪਰ ਜਿਹੜਾ ਕਿ ਇਹ ਡੰਪ ਸਾਰਾ ਮੱਚ ਚੁੱਕਿਆ ਇਹਦੇ ਵਿੱਚ ਹੁਣ ਕੁਝ ਨਹੀਂ ਬਚਿਆ 100% ਲਾਸ ਹੋ ਚੁੱਕਿਆ ਜੀ ਕਿਹੜੀ ਕੰਪਨੀ ਆਪਣੇ ਜਿਹੜੇ ਕੰਪਨੀ ਥੋੜਾ ਬਣੀ ਗਈ ਜਿਹੜੀ ਕਿਹਦੇ ਆਧਾਰੇ ਤੇ ਨੌਂ ਸੜੀ ਚੱਲ ਰਹੀ ਸਫਰ ਇਹ ਇਹ ਰਣਜੀਤ ਸਿੰਘ ਇਹਨਾਂ ਦੇ ਨਾਮ ਤੇ ਜਿਹੜੀ ਇਹ ਕਰ ਰਹੇ ਸੀਗੇ ਇਹ ਕੰਮ ਤਕਰੀਬਨ ਸਾਨੂੰ ਕਿ 1 ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ ਇਹ ਪਤਾ ਲੱਗਿਆ ਕੁਝ ਕਾਰਨ ਜਿਵੇਂ ਕੋਈ ਅਗ ਕਰ ਸਾਨੂੰ 11:30 ਜਾਂ ਪੌਣੇ 12 ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ ਕਿ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸ ਚੀਜ਼ ਦੇ ਲੱਗਾ ਹੈ ਜਾਂ ਕੋਈ ਕਿਸੇ ਨੇ ਕੋਈ ਸ਼ਰਾਰਤ ਬਾਈ ਕੀਤੀ ਹੋਵੇ ਹੋ ਸਕਦਾ ਹੈ ਕਿ ਕਿਸੇ ਨੇ ਸ਼ਰਾਰਤ ਕੀਤੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗਣੀ ਰਹੀ ਕੋਈ ਵੀ ਮਤਲਬ ਕਾਰਨ ਹੈ ਜਿਹੜਾ ਹੋ ਸਕਦਾ ਹੋਣਾ ਇਸ ਦਾ ਬਾਰੇ ਤਾਂ ਉਹ ਕਿੰਨੇ ਕਿਚਰ ਤੋਂ ਡੰਪ ਕਰ ਰਹੀ ਸੀ ਜੀ ਲਗਭਗ ਇੱਕ ਮਹੀਨਾ ਹੋਣ ਵਾਲਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ ਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਤੇ ਉਸ ਨੂੰ ਫਿਰ ਇੰਡਸਟਰੀ ਨੂੰ ਦਿਓ ਤੇ ਹੁਣ ਜਿਹੜਾ ਨੁਕਸਾਨ ਆ ਮਤਲਬ ਜਾਂ ਰਿਸਕ ਆ ਇਹ ਕਿਸਾਨ ਆ ਆਪ ਲੈ ਕੇ ਸਟਾਕ ਕਰਕੇ ਆਪਣੇ ਸਿਰ ਤੇ ਲੈਂਦਾ ਜਿਹੜਾ ਕਿ ਹੁਣ ਸਾਨੂੰ ਆ ਜਿਹੜਾ ਰਿਸਕ ਆ ਇਹ ਸਾਡੇ ਤੇ ਪੈ ਚੁੱਕਿਆ ਜੀ ਤੇ ਅਸੀਂ ਮਦਦ ਚਾਹੁੰਦੇ ਆ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਜਿਹੜਾ ਚਾਲੂ ਰੱਖ ਸਕੀ ਨਹੀਂ ਇਹਨਾਂ ਨੁਕਸਾਨ ਚੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਲ ਹੋ ਸਕਦਾ ਜੀ ਜਿਹੜੀ ਮਸ਼ੀਨਰੀ ਥੋੜੀ ਆਪਦੀ ਪ੍ਰਾਈਵੇਟ ਹੈ ਜੀ ਵੀ ਹਾਂਜੀ ਆਪਦੀ ਮਸ਼ੀਨਰੀ ਹੈ ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਂਦੀ ਸਲਾਰ ਇਹ ਲਗਭਗ 70 ਤੋਂ 80 ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ ਹਾਂਜੀ ਕੁਝ ਪਹਿਲਾਂ ਦਿਨੇ ਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ ਉਹ ਪ ਆ ਜਿੱਤੇ ਉਹਦੇ ਕਿਸ਼ਤਾਂ ਚੱਲ ਰਹੀਆਂ ਨੇ ਸੋ ਇਸ ਵਿੱਚੋਂ ਅਸੀਂ ਮਤਲਬ ਕੰਮ ਕਰਕੇ ਇਸ ਵਿੱਚੋਂ ਮਤਲਬ ਜਿਹੜੀ ਕਿਸ਼ਤ ਉਹਦੀ ਕੱਢਦੇ ਆ ਜੀ ਮੇਰਾ ਨਾਮ ਜਕਸੀਰ ਸਿੰਘ ਫਾਇਰਮੈਨ ਡਿਸਟ੍ਰਿਕਟ ਸੰਗਰੂਰ ਤੋਂ ਜੀ ਸਰ ਕਰੋ ਰਾ ਚੰਨੂ ਦੇ ਲੱਗੇ ਅੱਗ ਲੱਗੀ ਰਹਿਮ ਗੁੰਦ ਪ੍ਰਾੜੀ ਤੋਂ ਗੱਠਾ ਬਣਾਉਂਦੇ ਰਹੇ ਸੀ ਸਰ ਇਹਦੀ ਨਾ ਸਾਨੂੰ ਕਾਲ ਆਈ ਸੀ ਮਾਰਨਿੰਗ 12:00 ਬਜ ਕੇ 29 ਮਿੰਟ ਤੇ ਜੀ ਇਹ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ ਇੱਕ ਨਾਬੇ ਤੋਂ ਤੇ ਇੱਕ ਆਪਣੀ ਦੂਸਰੀ ਗੱਡੀ ਸੁਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ ਤਾਂ ਅਗਦੇ ਕਾਬੂ ਥੋੜਾ ਬਹੁਤ ਪੈ ਗਿਆ ਹੈ ਬਾਕੀ ਤੁਹਾਡੇ ਸਾਹਮਣੇ ਹੈ ਜੀ ਆ ਕੁਝ ਪਤਾ ਲੱਗਿਆ ਹੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਇਹ ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ ਇਹ ਜਿਹੜੀ ਪ੍ਰਾਲੀ ਸੀਗੀ ਇਹ ਹੈਗੀ ਸੀਗੀ ਸੁਖਵਿੰਦਰ ਸਿੰਘ son of ਗੁਰਮੀਤ ਸਿੰਘ ਇਹਨਾਂ ਦੀ ਪ੍ਰਾਲੀ ਸੀਗੀ ਜੀ ਇਹ ਇਹਨਾਂ ਨੇ ਸਾਨੂੰ 12:29 ਮਿੰਟ ਤੇ ਕਾਲ ਕੀਤੀ ਸੀ ਕਿ ਕਹਿੰਦੇ ਵੀ ਸਾਡੇ ਇਦਾਂ ਕਰਕੇ ਫਾਇਰ ਕਾਲ ਹੋਈ ਹੈ ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ ਸੀ ਮੌਕੇ ਤੇ ਚਾਰ ਗੱਡੀਆਂ ਨਾਲ ਅਗਦੇ ਕਾਬੂ ਪਾ ਕੇ ਫਰਾਸੀ ਦੇਖ ਰਿਹਾ ਹਾਂ ਵੀ ਹੜ੍ਹ ਵੀ ਇਕੱਠਾ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ ਪਾਣੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਜਿਹੜੀ ਵੀ ਮਲਕਾ ਵੀ ਬੜਾ ਬਣਾਇਆ ਸੀ ਜਿਹੜੇ ਇਕੱਠੇ ਜੀ ਸਰ ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਵੀ 150 ਕਿਲੇ ਦੀ ਘਟ ਸੀ ਜੀ ਇੱਥੇ